ਬਾਰੇ ਹੋ ਗਿਆ ਐਸਐਸਪੀ ਸਾਹਿਬ ਫਰੋਜ਼ਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਜਿਗੇ ਜਿਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਸੀ ਵੀ ਪਾਬੰਦੀਸ਼ੁਦਾ ਜਿਹੜੀ ਚਾਈਨਾ ਡੋਰ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਸ ਤੇ ਇੱਕ ਟੀਮ ਐਸਏਆਈ ਰਾਮ ਪ੍ਰਕਾਸ਼ ਦੇ ਨਿਰਦੇਸ਼ ਰੂਪੇ ਚ ਅਸੀਂ ਸਾਰੇ ਇਲਾਕੇ ਦੇ ਵਿੱਚ ਮੰਡੂੜ ਦੇ ਵਿੱਚ ਤੇ ਨਾਲ ਦੇ ਲਗਦੇ ਪਿੰਨਾਂ ਦੇ ਵਿੱਚ ਭੇਜੀ ਗਈ ਸੀ ਜਿਨ੍ਹਾਂ ਵਿੱਚੋਂ ਮੁਖਬਰ ਤੋਂ ਇੱਕ ਇਤਲਾ ਮਿਲੀ ਕਿ ਸਤਪਾਲ ਜਿਹੜਾ ਮਿੱਟੂ ਕਦੀਮ ਦਾ ਬੰਦਾ ਹੈ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਔਰ ਉਹਦੇ ਵਿੱਚ ਇਹ ਕਿਸੇ ਪਾਸੋਂ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਅੱਗੇ ਲੋਕਾਂ ਨੂੰ ਵੇਚਦਾ ਜਿਸ ਤੇ ਕਾਰਵਾਈ ਕਰਦਿਆਂ ਹੋਇਆ ਮੁਕੱਦਮਾ ਨੰਬਰ 5 ਮਤੀ 23125 ਨੂੰ 223 ਬੀਐਨਐਸ ਤੇ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਅਤੇ এনवायरमेंट ਪ੍ਰੋਟੈਕਸ਼ਨ ਐਕਟ ਦੀ ਧਾਰਾ ਤਹਿਤ ਇੱਕ ਮੁਕੱਦਮਾ ਇਹਦੇ ਅnder ਦਰਜ ਰਿਸਤੇ ਕੀਤਾ ਗਿਆ ਜਿਸ ਅੱਜ ਇਹਨੂੰ ਕੋਰਟ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਕਿੰਨੀ ਬ੍ਰੰਗਦੀ ਗਈ ਹੈ ਇਹਦੇ ਤੋਂ ਸਾਨੂੰ 8 ਗੱਟੂ ਜਿਹੜੇ ਚਾਈਨਾ ਡੋਰ ਦੇ ਬ੍ਰੰਗਦ ਹੋਏ ਆ ਜਿੱਤੇ ਅਸੀਂ ਕਾਰਵਾਈ ਕਰਕੇ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਅਦਾਲਤ ਕਰਾਂਗੇ ਤਾਂ ਰਿਮਾਂਡ ਲਿਆ ਜਾਊਗਾ ਇਹ ਪਤਾ ਲੱਗੇ ਕਿੱਥੋਂ ਲੈਂਦੀ ਗਈ ਸੀ ਤੇ ਕੌਣ ਦੇ ਕੇ ਗਿਆ ਸੀ ਹਾਲੇ ਤੱਕ ਤਾਂ ਇਹਨਾਂ ਨੇ ਜਿਹੜੀ ਮੁੜਲੀ ਪੁੱਛਗੀਛ ਹੈ ਉਹਦੇ ਵਿੱਚ ਇਹਨੇ ਜ਼ਿਕਰ ਨਹੀਂ ਕੀਤਾ ਇਹ ਨਾਮ ਨੂੰ ਇੱਕ ਬੰਦੇ ਦਾ ਨਾਮ ਲੈਂਦਾ ਵੀ ਕੋਈ ਬੰਦਾ ਆਇਆ ਸੀਗਾ ਮੈਨੂੰ ਦੇਖਿਆ ਸੀਗਾ ਤੇ ਇਹਨੂੰ ਰਿਮਾਂਡ ਹਾਸਲ ਕਰਕੇ ਇਹਨੂੰ ਪੁੱਛਗੀਛ ਕੀਤੀ ਜਾਊਗੀ ਢੁੰਗਾਈ ਦੇ ਨਾਲ ਇਹ ਇਹ ਦੇ ਬਟੂਏ ਦੇ ਉੱਪਰ ਆਇਆ ਤੇ ਉੱਪਰੋਂ ਆਇਆ ਸਖਤ ਚੇਤਾਵਨੀ ਹਰ ਕੇ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਦਿਸ਼ਾ ਨਿਰਦੇਸ਼ ਨੇ ਤੇ ਡੀਐਸਪੀ ਕਰਨ ਸ਼ਰਮਾ ਜੀ ਉਹ ਵੀ ਆ ਕੇ ਕਈ ਵਾਰ ਇੱਥੇ ਚੈਕਿੰਗ ਕਰਕੇ ਜਾ ਚੁੱਕੇ ਨੇ ਕਿ ਸਾਰੇ ਮਮਦੂਦ ਵਾਸੀਆਂ ਨੂੰ ਤੇ ਨਾਲ ਦੇ ਲੱਗਦੇ ਪਿੰਡਾਂ ਨੂੰ ਅਸੀਂ ਇਹੀ ਸੰਦੇਸ਼ ਦਿੱਤੇ ਆ ਵੀ ਜੇਕਰ ਤੁਸੀਂ ਚਾਈਨਾ ਡੋਰ ਦੀ ਵਰਤੋਂ ਜਾਂ ਉਹਨੂੰ ਵੇਚੋਗੇ ਜਾਂ ਉਹਦੀ ਵਰਤੋਂ ਕਰੋਗੇ ਤੇ ਉਰੇ ਤੇ ਸਖਤ ਸਖਤ ਕਾਰਵਾਈ ਹੋਊਗੀ ਔਰ ਇਹਦੇ ਵਿੱਚ ਕਿਸੇ ਤੇ ਵੀ ਕੋਈ ਹਾਈ ਨਹੀਂ ਕੀਤਾ ਜਾਊਗਾ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਆਪਣਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਤੇ ਇਹਦੇ ਵਿੱਚ ਧਾਗੇ ਵਾਲੀ ਜਿਹੜੀ ਡੋਰ ਹੈਗੀ ਆ ਕਾਟਨ ਨੂੰ ਕਹਿੰਦੇ ਆ ਉਹਦੇ ਉਹਦੀ ਵਰਤੋਂ ਕਰਕੇ ਜਿਹੜੀ ਆ ਇਹ ਮਨਾਇਆ ਜਾਵੇ ਇਹਦੇ ਵਿੱਚ ਕਿਤੇ ਵੀ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹੜੀ ਆ ਉਹਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਸ਼੍ਰੀਮਤੀ ਸੋਮਨਾ ਮਿਸ਼ਰਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਸੀਗੇ ਜਿਹਦੇ ਵਿੱਚ ਇੱਕ ਟੀਮ ਗਠਿਤ ਕੀਤੀ ਗਈ ਸੀ ਵੀ ਆ ਬੰਦੀशुदा ਜਿਹੜੀ ਚਾਈਨਾ ਡੋਰ ਹੈ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਸ ਤੇ ਇੱਕ ਟੀਮ اے ایس ਆਈ ਰਾਮ ਪ੍ਰਕਾਸ਼ ਦੀ ਨਿਯਤਿਤ ਪਰਵੇਚ ਅਸੀਂ ਸਾਰੇ ਇਲਾਕੇ ਦੇ ਵਿੱਚ ਮਾਮਦੂਰ ਦੇ ਵਿੱਚ ਤੇ ਨਾਲ ਦੇ ਲੱਗਦੇ ਪਿੰਡਾਂ ਦੇ ਵਿੱਚ ਭੇਜੀ ਗਈ ਸੀ ਜਿਨ੍ਹਾਂ ਵਿੱਚੋਂ ਮੁਖਬਰ ਤੋਂ ਇੱਕ ਇਤਲਾਹ ਮਿਲੀ ਕਿ ਸਤਪਾਲ ਦੇਣਾ ਮਿੱਟੂ ਪਦੀਮ ਦਾ ਬੰਦਾ ਹੈ ਇਹ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਔਰ ਉਹਦੇ ਵਿੱਚ ਇਹ ਕਿਸੇ ਪਾਸੋਂ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਅੱਗੇ ਲੋਕਾਂ ਨੂੰ ਵੇਚਦਾ ਜਿਸ ਤੇ ਕਾਰਵਾਈ ਕਰਦਿਆਂ ਹੋਇਆ ਮਕਦਮਾ ਨੰਬਰ 5 ਮਿਤੀ 23/1/25 ਨੂੰ 223 BNS ਤੇ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਤੇ এনवायरमेंट ਪ੍ਰੋਟੈਕਸ਼ਨ ਐਕਟ ਦੀ ਧਾਰਾ ਤਹਿਤ ਇਹ ਮਕਦਮਾ ਇਹਦੇ ਅnder ਦਰਜ ਰਜਿਸਟਰ ਕੀਤਾ ਗਿਆ ਜਿਸ ਚ ਅੱਜ ਇਹਨੂੰ ਕੋਰਟ ਵਿੱਚ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਕਿੰਨੀ ਬ੍ਰੰਦਲੀ ਹੈ ਇਹਦੇ ਤੋਂ ਸਾਨੂੰ 8 ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਆ ਇਹ ਤੇ ਅਸੀ ਕਾਰਵਾਈ ਕਰਕੇ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਅਦਾਲਤ ਕਰਾਂਗੇ ਤੇ ਉਹ ਰਿਮਾਨ ਲਿਆ ਜਾਊਗਾ ਇਹ ਪਤਾ ਲੱਗੇ ਕਿਥੋਂ ਲੈਂਦੀ ਗਈ ਸੀ ਤੇ ਕੌਣ ਦੇ ਕੇ ਗਿਆ ਸੀ ਹਜੇ ਤੱਕ ਤਾਂ ਇਹਨਾਂ ਨੇ ਜਿਹੜੀ ਮੁੜਲੀ ਪੁੱਛਗੀਛ ਹੈ ਉਹਦੇ ਵਿੱਚ ਇਹਨੇ ਪੁੱਛ ਜ਼ਿਕਰ ਨਹੀਂ ਕੀਤਾ ਇਹ ਨਾਮ ਨੂੰ ਇੱਕ ਬੰਦੇ ਦਾ ਨਾਮ ਲੈਂਦਾ ਵੀ ਕੋਈ ਬੰਦਾ ਆਇਆ ਸੀਗਾ ਮੈਨੂੰ ਦੇ ਗਿਆ ਸੀਗਾ ਤੇ ਇਹਨੂੰ ਰਿਮਾਨ ਹਾਸਲ ਕਰਕੇ ਇਹਨੂੰ ਪੁੱਛਗੀਛ ਕੀਤੀ ਜਾਊਗੀ ਢੁਗਾਈ ਦੇ ਨਾਲ ਕਿ ਇਹ ਜੇ ਡੱਟੂ ਦੇ ਕੋਲ ਆਇਆ ਤੇ ਉਹ ਕਿਥੋਂ ਆਇਆ ਸੱਚ ਚਤਾਨੀ ਹੋ ਰਹੀ ਹੈ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੇ ਵੀ ਦਿਸ਼ਾ ਨਿਰਦੇਸ਼ ਲਏ ਤੇ ਡੀਐਸਪੀ ਕਰਨ ਸ਼ਰਮਾ ਜੀ ਉਹ ਵੀ ਆ ਕੇ ਕਈ ਵਾਰ ਇੱਥੇ ਚੈਕਿੰਗ ਕਰਕੇ ਜਾ ਚੁੱਕੇ ਨੇ ਕਿ ਸਾਰੇ ਮਮਦੋਦ ਵਾਸੀਆਂ ਨੂੰ ਤੇ ਨਾਲ ਦੇ ਲੱਗਦੇ ਪਿੰਡਾਂ ਨੂੰ ਅਸੀਂ ਇਹੀ ਸੰਦੇਸ਼ ਦਿੱਤੇ ਆ ਵੀ ਜੇਕਰ ਤੁਸੀਂ ਚਾਈਨਾ ਡੋਰ ਦੀ ਵਰਤੋਂ ਜਾਂ ਉਹਨੂੰ ਵੇਚੋਗੇ ਜਾਂ ਉਹਦੀ ਵਰਤੋਂ ਕਰੋਗੇ ਤੇ ਉਰੇ ਤੇ ਸਖਤ ਸਖਤ ਕਾਰਵਾਈ ਹੋਊਗੀ ਔਰ ਇਹਦੇ ਵਿੱਚ ਕਿਸੇ ਤੇ ਵੀ ਕੋਈ ਹਾਈ ਨਹੀਂ ਕੀਤਾ ਜਾਊਗਾ ਤੇ ਅਸੀਂ ਅਪੀਲ ਕਰਦੇ ਆ ਵੀ ਜਿਹੜਾ ਆਪਣਾ ਬਸੰਤ ਪੰਚਮੀ ਦਾ ਤਿਉਹਾਰ ਹੈ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਇਹ ਇਹਦੇ ਵਿੱਚ ਧਾਗੇ ਵਾਲੀ ਜਿਹੜੀ ਡੋਰ ਹੈਗੀ ਆ ਕਾਟਨ ਨੂੰ ਕਹਿੰਦੇ ਆ ਉਹਦੇ ਉਹਦੀ ਵਰਤੋਂ ਕਰਕੇ ਜਿਹੜੀ ਆ ਇਹ ਮਨਾਇਆ ਜਾਵੇ ਇਹਦੇ ਵਿੱਚ ਕਿਤੇ ਵੀ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਜਿਹੜੀ ਆ ਉਹਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ